ਵੀਹ ਦਸੰਬਰ ਤੋਂ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਆਇਆ ਹੋਇਆ, ਤਾਂ ਮੈਂ ਜੋ ਸਾਡੇ ਦੇਸ਼ ਦੀ ED ਹੈ ਉਹਨੂੰ ਕਹਿਣਾ ਚਾਹੁੰਦਾ ਕਿ ਪੱਚੀ ਪੱਚੀ ਪੰਜਾਹ ਤੂੰ ਕੇਜਰੀਵਾਲ ਨੂੰ ਫੜ ਕੇ ਵਿਖਾ, ਕਿਉਂਕਿ ਭਗਵੰਤ ਮਾਨ ਨੇ ਵੀ ਦੇਤੀ ਪਨਾਹ। ਇਹ ਗੱਲ ਅੱਜ ਸਾਬਤ ਹੁੰਦੀ ਜਾ ਰਹੀ ਹੈ, ਕਿਉਂਕਿ ED ਵੱਲੋਂ ਸੰਮਣ ਕੇਜਰੀਵਾਲ ਨੂੰ ਕੀਤੇ ਗਏ ਹੈ, ਜੋ ਸ਼ਰਾਬ ਘੁਟਾਲੇ ਦੇ ਵਿੱਚ ਉਹਨਾਂ ਦਾ ਨਾਮ ਆਇਆ, ਉਸ ਦੇ ਸਬੰਧ ਦੇ ਵਿੱਚ ਕੇਜਰੀਵਾਲ ਨੂੰ ਸੰਮਣ ਹੋਏ ਹੈ। ਪਰ ਭਗਵੰਤ ਮਾਨ ਤੇ ਕੇਜਰੀਵਾਲ ਦੋਨੋਂ ਵਿਅਕਤੀ ਆਪਣੇ ਆਪ ਨੂੰ ਇਮਾਨਦਾਰ ਸਾਬਤ ਕਰਨ ਵਾਲੇ, ਆਪਣੇ ਆਪ ਨੂੰ ਕੱਟੜ ਇਮਾਨਦਾਰ ਤੇ ਦੂਜੀਆਂ ਪਾਰਟੀਆਂ ਨੂੰ ਸਾਰਾ ਦਿਨ ਕ੍ਰਿਮੀਨਲ ਪਾਰਟੀਆਂ ਘੋਸ਼ਿਤ ਕਰਨ ਤੇ ਜਿਨ੍ਹਾਂ ਦਾ ਜ਼ੋਰ ਲੱਗਾ ਰਹਿੰਦਾ ਸੀ, ਤੇ ਅੱਜ ਦੇਖੋ ED ਦੇ ਅੱਗੇ ਅੱਗੇ ਭੱਜੇ ਫਿਰਦੇ ਆ। ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਕਿਸ ਚੀਜ਼ ਦਾ ਡਰ ਹੈ? ਕਿਉਂ ਤੁਸੀਂ ED ਦੇ ਅੱਗੇ ਅੱਗੇ ਭੱਜੇ ਫਿਰਦੇ ਹੋ? ਕਿਤੇ ਤੁਸੀਂ ਪਹਿਲਾਂ ਤਾਂ ਤੁਸੀਂ ਕਹਿਤਾ ਕਿ ਇਹ ਸਾਰਾ ਇੱਕ ਪੋਲੀਟੀਕਲ ਵੈਂਡੇਟਾ, ਸਿਆਸਤ ਤੋਂ ਪ੍ਰੇਰਿਤ ਹੈ, ਇਸ ਕਰਕੇ ਮੈਂ ED ਦੇ ਸਾਹਮਣੇ ਪੇਸ਼ ਨਹੀਂ ਹੋਣਾ ਚਾਹੁੰਦਾ। ਹੁਣ ਮੈਂ ਕੇਜਰੀਵਾਲ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ, ਤੁਹਾਡੇ ਅੰਦਰ ਇਸ ਤਰ੍ਹਾਂ ਦਾ ਕੀ ਡਰ ਹੈ ਜਿਹੜਾ ਤੁਸੀਂ ED ਦੇ ਅੱਗੇ ਸਾਹਮਣੇ ਪੇਸ਼ ਹੋਣ ਤੋਂ ਡਰਦੇ ਹੋ? ਤੁਹਾਨੂੰ ਤਾਂ ਸਾਹਮਣੇ ਹਿੱਕ 'ਚ ਵੱਜਣਾ ਚਾਹੀਦਾ ਅਗਲੇ ਦੇ। ਤੇ ਮੈਂ ਇਹਦੇ ਨਾਲ ਨਾਲ ਪੰਜਾਬ ਦੇ ਅੰਦਰ ਜੋ ਆਮ ਆਦਮੀ ਪਾਰਟੀ ਦਾ IT cell ਹੈ, ਜੋ ਪੰਜਾਬ ਦੇ ਅੰਦਰ ਇਹਨਾਂ ਦੇ ਵਰਕਰ ਹੈ, ਉਹਨਾਂ ਨੂੰ ਵੀ ਮੈਂ ਪੁੱਛਣਾ ਚਾਹੁੰਦਾ ਕਿ ਹੁਣ ਤੁਸੀਂ ਕਿਹੜੀਆਂ ਖੁੱਡਾਂ 'ਚ ਵੜੇ ਹੋਏ ਹੋ? ਲਾਓ ਧਰਨਾ ਫਿਰ ਵੀ, ਹਾਂਜੀ ਤੂੰ ਨਰਿੰਦਰ ਮੋਦੀ ਸਾਡੇ ਬੰਦੇ ਨੂੰ ਨਜਾਇਜ਼ ਖਰਾਬ ਕਰਦਾ। ਅਗਲੇ ਕੋਲੇ ਠੋਸ ਸਬੂਤ ਆ, ਅਗਲਾ ਚੜ੍ਹਿਆ ਆਉਂਦਾ ਉੱਤੇ, ਦਿਓ ਜਵਾਬ ਕਰੜੇ ਹੋ ਕੇ। ਪੰਜਾਬ ਦੇ ਲੋਕੋ, ਇਸ ਚੀਜ਼ ਨੂੰ ਸਮਝੋ, ਇਹ ਸਾਰੇ ਝੂਠ ਦੀ ਬੁਨਿਆਦ ਤੇ ਬਣੀ ਹੋਈ ਸਰਕਾਰ ਹੈ। ਜਿਹੜੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੇ ਅੱਜ ਕਿਹੜੀ ਕੁੱਛੜ 'ਚ ਵੜਦੇ ਆ, ਕਿਉਂ ਲੁਕਦੇ ਆ ਬਈ ਦੱਸੋ? ਪੰਜਾਬ ਜਵਾਬ ਮੰਗਦਾ ਤੁਹਾਡੇ ਤੋਂ। ਸੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਪੌਣੇ ਦੋ ਸਾਲਾਂ ਦੇ ਵਿੱਚ ਤੁਸੀਂ ਚੜ੍ਹਾਤਾ। ਸਾਰਾ ਪੈਸੇ ਦਾ ਜੇ ਕੋਈ ਹਿਸਾਬ ਮੰਗਦਾ ਤਾਂ ਉਹਨੂੰ ਫੜ ਕੇ ਅੰਦਰ ਦੇ ਦਿਓ। ਇਹ ਬਹੁਤੀ ਦੇਰ ਤੁਹਾਡਾ ਚੱਲਣਾ ਨਹੀਂ। ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ, ਮਾੜਾ ਮੋਟਾ ਹੁਣ ਹੋਸ਼ 'ਚ ਆਓ। ਹੁਣ ਤੁਸੀਂ ਦੋਨੋਂ ਚੁਣੇ ਹੋਏ ਲੋਕਾਂ ਦੇ ਮੁੱਖ ਮੰਤਰੀ ਹੋ। ਬੜੇ ਲੋਕਾਂ ਨੂੰ ਸਬਜ਼ ਬਾਗ ਵਿਖਾ ਕੇ ਤੁਸੀਂ ਸੱਤਾ ਦੇ ਵਿੱਚ ਆ ਗਏ, ਲੋਕਾਂ ਨੇ ਵੀ ਤੁਹਾਡੇ ਤੇ ਯਕੀਨ ਕੀਤਾ, ਲੋਕਾਂ ਦੇ ਜਜ਼ਬਾਤਾਂ ਦੇ ਨਾਲ ਤੁਸੀਂ ਖੇਡੇ, ਲੋਕਾਂ ਦੀ ਸੋਚ ਦੇ ਨਾਲ ਵਿਸ਼ਵਾਸਘਾਤ ਤੁਸੀਂ ਕੀਤਾ। ਕੀ ਕੁਝ ਸੋਚ ਕੇ ਆਸਾਂ ਰੱਖ ਕੇ ਤੁਹਾਨੂੰ ਚੁਣਿਆ ਤੇ ਤੁਸੀਂ ਅੱਜ ਕਿਹੜੀਆਂ ਕਰਤੂਤਾਂ ਤੇ ਉਤਰੇ ਹੋਏ ਹੋ?
ਪੰਜਾਬ ਦੇ ਅੰਦਰ ਸਾਰਾ ਦੇਸ਼ ਦਾ ਕੀ ਸਾਰੇ ਦੁਨੀਆ ਦੇ ਅੰਦਰ ਇਹ ਲੋਕ ਸੋਚ ਰਹੇ ਆ, ਜਿਹੜੇ ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰਦੇ ਆ, ਕਿ ਪੰਜਾਬ ਦੇ ਸਿਰ ਤੇ ਇੰਨਾ ਕਰਜ਼ਾ।